ਮੈਂ ਪੱਕੇ ਤੌਰ ਤੇ ਆਸਟ੍ਰੇਲੀਆ ਦਾ ਵਸਨੀਕ ਹਾਂ। ਪਹਿਲਾਂ ਮੈਂ ਪੰਜਾਬ ਦੇ ਵਿੱਚ ਹੀ ਰਹਿੰਦਾ ਸੀ। ਉਹ ਮਿਲੇ, ਉਹਨਾਂ ਨੇ ਕਿਹਾ ਵੀ ਨਕਸ਼ਾ ਪਾਸ ਹੋਣ ਨੂੰ ਚਾਰ ਪੰਜ ਮਹੀਨੇ ਲੱਗਣਗੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਤੁਹਾਡਾ ਕੰਮ ਹੋ ਜਾਊ।
ਰਿਸ਼ਵਤ ਦੀ ਮੰਗ ਕੀਤੀ ਤੁਹਾਡੇ?
ਹਾਂ, ਪੰਜਾਹ ਹਜ਼ਾਰ ਰੁਪਇਆ ਰਿਸ਼ਵਤ ਤੇ ਫੀਸ ਪਲੱਸ। ਇੱਕ ਨਕਸ਼ਾ ਪਾਸ ਹੋਇਆ। ਜਦੋਂ ਮੈਂ ਉਹਨੂੰ ਦੂਜੇ ਬਾਰੇ ਕਿਹਾ, ਉਹ ਕਹਿੰਦਾ ਵੀ ਉਹਦੇ ਪੰਜਾਹ ਹਜ਼ਾਰ ਰਿਸ਼ਵਤ ਦੇ ਅਲੱਗ ਤੋਂ ਲੱਗਣਗੇ। ਉਸਨੇ ਕਿਹਾ ਵੀ ਦੋ ਲੱਖ ਰੁਪਏ ਤੁਹਾਨੂੰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਹੋਰ ਦੇਣੇ ਪੈਣਗੇ। ਅੰਕੁਸ਼ ਕੁਮਾਰ ਇੰਸਪੈਕਟਰ, ਵਿਕਰਮ ਚੌਹਾਨ ਤੇ ਦੋ ਚਾਰ ਹੋਰ ਮੁਲਾਜ਼ਮ ਸੀਗੇ, ਉਹ ਆਏ ਤੇ ਉਹਨਾਂ ਨੇ ਮੇਰਾ ਸਮਾਨ ਚੱਕ ਕੇ ਲੈ ਗਏ। ਐਕਚੁਅਲ ਜਿਹੜੇ ਪੈਸੇ ਇਹ ਰਿਸ਼ਵਤ ਤੇ ਜਤਿੰਦਰ ਕੁਮਾਰ ਬਬਲੂ ਹਾਸਲ ਕਰਦਾ ਹੈ, ਉਹ ਇਹਨਾਂ ਨੂੰ ਹੀ ਦਿੱਤਾ ਜਾ ਕੇ। ਦਸ ਵਾਰ ਰਿਟਨ ਦੇ ਵਿੱਚ ਦਰਖਾਸਤਾਂ ਤੇ ਉਹਨਾਂ ਦੇ ਰਿਮਾਈਂਡਰ ਨਗਰ ਨਿਗਮ ਨੂੰ, ਮੁੱਖ ਮੰਤਰੀ ਦੇ ਨਾਂ, ਸਾਰਿਆਂ ਦੇ ਨਾਂ ਦੇ ਚੁੱਕਿਆ। ਇਸ ਦਾ ਮੈਂ ਦੋ ਹਜ਼ਾਰ ਪੱਚੀ ਤੱਕ ਇੱਕ ਸਾਲ ਦਾ ਐਡਵਾਂਸ ਟੈਕਸ ਭਰਿਆ ਹੋਇਆ। ਮੈਂ ਤਾਂ ਇੰਨਾ ਦੁਖੀ ਹੋ ਗਿਆ ਇਹਨਾਂ ਤੋਂ ਵੀ ਮੈਂ ਉਰੋਂ ਰਹਿਣਾ ਨਹੀਂ ਚਾਹੁੰਦਾ। ਉਹਦੀ ਵੀਡੀਓ ਬਣਾ ਕੇ ਉਹਨੂੰ ਬਲੈਕਮੇਲ ਕਰਦਾ ਹੈ, ਬੈਲ ਕਰਨ ਦੇ ਖਾਤਰ ਉਹ ਤੋਂ ਪੈਸੇ ਲੈਂਦਾ ਹੈ। ਮੈਨੂੰ ਉੱਪਰ ਨਹੀਂ ਚੜ੍ਹਨ ਦਿੰਦਾ, ਮੈਨੂੰ ਦਫ਼ਤਰ ਦੇ ਵਿੱਚ ਅੰਦਰ ਐਂਟਰ ਨਹੀਂ ਕਰਨ ਦਿੰਦੇ।
ਇਹਦੀ ਜਿਹੜੀ ਡਿਟੇਲ ਇਨਕੁਆਇਰੀ ਹੈ, ਉਹ ਤੋਂ ਮੈਂ ਕਰ ਰਹਾ ਹੂੰ। ਬੇਸਮੈਂਟ ਦੀ ਜਿਹੜੀ ਉਸਾਰੀ ਸੀਗੀ, ਉਹ ਪੰਜ ਫੀਟ ਵੱਧ ਰੋਡ 'ਤੇ ਲਾ ਕੇ ਕੀਤੀ ਸੀਗੀ। ਇਹਦੇ ਵਿੱਚ ਇਹ ਫੈਕਟ ਸੀਗੇ ਕਿ ਇਹਨਾਂ ਦੇ ਦੋਨੋਂ ਨਕਸ਼ੇ ਪਾਸ ਹੋ ਗਏ ਸੀਗੇ। ਇਹ ਜਿਹੜੀ ਗੱਲ ਕਰੇ, ਉਹ ਰਿਵਾਈਜ਼ ਨਕਸ਼ੇ ਦੀ ਹੈ। ਇੱਦਾਂ ਕੋਈ ਇਹਨਾਂ ਦਾ ਨਕਸ਼ਾ ਪੈਂਡਿੰਗ ਨਹੀਂ ਹੈ, ਉਹ ਪਾਸ ਕਰ ਚੁੱਕੇ ਸੀਗੇ। ਉਹ ਹਜੇ ਵੀ ਆਰਕੀਟੈਕਟ ਜਿਹੜਾ ਇਹਨਾਂ ਦਾ, ਉਹਨਾਂ ਕੋਲ ਉਹਨਾਂ ਦੇ ਕੋਲ ਹੀ ਪੈਂਡਿੰਗ ਹੈ। ਲੇਕਿਨ ਜਿੱਦਾਂ ਉਹਨਾਂ ਨੂੰ ਮੈਨੂੰ ਜ਼ੁਬਾਨੀ ਤੌਰ 'ਤੇ ਦੱਸਿਆ ਕਿ ਉਹ ਵੀ ਪ੍ਰਾਈਵੇਟ ਬੰਦੇ ਆ, ਉਹਨਾਂ ਦਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ ਔਰ ਉਹਨਾਂ ਨੇ ਕੰਪਲੇਂਟ ਵੀ ਕੀਤੀ ਹੈ ਕਿ ਵਿਦਆਊਟ ਮੇਰੇ ਤੋਂ ਐਨਓਸੀ ਲਏ ਇਹਨਾਂ ਨੇ ਉਸਾਰੀ ਕੀਤੀ ਹੈ। ਤੁਸੀਂ ਅਗਰ ਅਪਡੇਟ ਹੋ ਤਾਂ ਮੈਂਨੇ ਸਾਰੇ ਬਿਲਡਿੰਗ ਇੰਸਪੈਕਟਰ ਚੇਂਜ ਕਰ ਦਿਏ। ਉਹਨੂੰ ਸਸਪੈਂਡ ਕਰਾਂਗੇ, ਉਹਦੇ ਵਿੱਚ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਪੂਰੀ ਕਰਾਂਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਰੇਸ਼ ਕੁਮਾਰ ਬੰਸਲ ਹੈ ਜੀ।
ਪੰਤ ਸਾਹਿਬ, ਕਿੱਥੇ ਰਹਿੰਦੇ ਤੁਸੀਂ?
ਮੈਂ ਪੱਕੇ ਤੌਰ ਤੇ ਆਸਟ੍ਰੇਲੀਆ ਦਾ ਵਸਨੀਕ ਹਾਂ। ਪਹਿਲਾਂ ਮੈਂ ਪੰਜਾਬ ਦੇ ਵਿੱਚ ਹੀ ਰਹਿੰਦਾ ਸੀ।
ਅੱਛਾ, ਕੀ ਮਸਲਾ ਕੀ ਹੈ? ਤੁਸੀਂ ਇੱਕ ਮਾਮਲਾ ਦਰਜ ਕਰਵਾਇਆ ਵਿਜੀਲੈਂਸ ਦੇ ਵਿੱਚ, ਇਹ ਇਹਦੇ ਤੇ ਥੋੜੀ ਜਾਣਕਾਰੀ ਦਿਓ।
ਮੈਂ ਹੀਰਾ ਨਗਰ ਦੇ ਵਿੱਚ ਆਸਟ੍ਰੇਲੀਆ ਤੋਂ ਆ ਕੇ ਪਟਿਆਲੇ ਵਿੱਚ ਮਕਾਨ ਬਣਾਉਣਾ ਚਾਹੁੰਦਾ ਸੀਗਾ।
ਜੀ।
ਮਕਾਨ ਬਣਾਉਣਾ ਚਾਹੁੰਦਾ ਸੀਗਾ, ਉਹਦੇ ਲਈ ਮੈਂ ਨ- ਨਗਰ ਨਿਗਮ ਪਟਿਆਲਾ ਤੋਂ ਨਕਸ਼ਾ ਪਾਸ ਕਰਾਉਣ ਲਈ ਗਿਆ, ਜਿੱਥੇ ਮੈਨੂੰ ਵਿਕਰਮ ਚੌਹਾਨ ਏਟੀਪੀ ਤੇ ਇੱਕ ਇੰਸਪੈਕਟਰ ਜਿਹਦਾ ਮੈਨੂੰ ਬਾਅਦ ਚ ਨਾਂ ਪਤਾ ਲੱਗਿਆ, ਉਹ ਮਿਲੇ। ਉਹਨਾਂ ਨੇ ਕਿਹਾ ਵੀ ਨਕਸ਼ਾ ਪਾਸ ਹੋਣ ਨੂੰ ਚਾਰ ਪੰਜ ਮਹੀਨੇ ਲੱਗਣਗੇ, ਜੇਕਰ ਤੁਸੀਂ ਜਲਦੀ ਪਾਸ ਕਰਾਉਣਾ ਹੈ ਤਾਂ ਸਾਡਾ ਇੱਕ ਖਾਸ ਬੰਦਾ ਹੈ ਜਤਿੰਦਰ ਕੁਮਾਰ ਬਬਲੂ, ਉਹਨੂੰ ਮਿਲੋ।
ਜੀ। ਠੀਕ ਹੈ।
ਮੈਂ ਉਹਨਾਂ ਦੇ ਕਹਿਣ ਤੇ ਬਬਲੂ ਨੂੰ ਮਿਲਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਤੁਹਾਡਾ ਕੰਮ ਹੋ ਜਾਊ।
ਰਿਸ਼ਵਤ ਦੀ ਮੰਗ ਕੀਤੀ ਤੁਹਾਡੇ?
ਹਾਂ, ਪੰਜਾਹ ਹਜ਼ਾਰ ਰੁਪਇਆ ਰਿਸ਼ਵਤ ਤੇ ਫੀਸ ਪਲੱਸ।
ਤੇ ਤੁਸੀਂ ਜਿਹੜੇ ਦੋ ਨਕਸ਼ੇ ਦਿੱਤੇ ਸੀਗੇ?
ਹਾਂ, ਸੇਮ ਡੇ ਮੈਂ ਦੋਏ ਨਕਸ਼ੇ ਮੇਰੀ ਵਾਈਫ ਦੇ ਨਾਂ ਤੇ ਤੇ ਮੇਰੇ ਬੇਟੇ ਦੇ ਨਾਂ ਤੇ ਅਪਲਾਈ ਕਰਤੇ ਤੇ ਉਹ ਦਸ ਦਿਨਾਂ ਬਾਅਦ ਹੀ, ਚਾਰ ਪੰਜ ਮਹੀਨਿਆਂ ਦੀ ਜਗ੍ਹਾ ਦਸ ਦਿਨ ਦੇ ਵਿੱਚ ਹੀ ਪਾਸ ਕਰਕੇ ਉਹਨਾਂ ਨੇ ਮੈਨੂੰ ਦੇ ਦਿੱਤਾ।
ਕਿੰਨੇ ਨਕਸ਼ੇ ਪਾਸ ਹੋ ਗਏ ਤੁਹਾਡੇ?
ਇੱਕ ਨਕਸ਼ਾ ਪਾਸ ਹੋਇਆ। ਜਦੋਂ ਮੈਂ ਉਹਨੂੰ ਦੂਜੇ ਬਾਰੇ ਕਿਹਾ, ਉਹ ਕਹਿੰਦਾ ਵੀ ਉਹਦੇ ਪੰਜਾਹ ਹਜ਼ਾਰ ਰਿਸ਼ਵਤ ਦੇ ਅਲੱਗ ਤੋਂ ਲੱਗਣਗੇ।
ਮਤਲਬ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਦਾ ਨਕਸ਼ਾ ਪਾਸ ਕਰਾ।
ਜੀ।
ਹੁਣ ਜਿਹੜੀ ਐਫ ਆਈ ਆਰ ਕਰਾਈ ਹੈ, ਕਿਸ ਬਿਹਾਫ ਤੇ ਕਰਾਈ ਹੈ, ਕੀ ਕੁਛ ਤੁਹਾਨੂੰ?
ਇਹ ਮੈਂ ਇਸੇ ਬਿਹਾਫ ਤੇ ਕਰਾਈ, ਕਮੇਟੀ ਦੇ ਮੁਲਾਜ਼ਮ ਨੇ ਇੱਕ ਦਲਾਲ ਨਾਂ ਦਾ ਬੰਦਾ ਜਤਿੰਦਰ ਰੱਖਿਆ ਹੋਇਆ, ਜਿਹਦੇ ਰਾਹੀਂ ਉਹ ਰਿਸ਼ਵਤ ਦੀ ਸੈਟਲਮੈਂਟ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਲੈ ਕੇ ਮ- ਨਕਸ਼ੇ ਪਾਸ ਕਰਦੇ ਨੇ। ਤੇ ਨਕਸ਼ਾ ਪਾਸ ਹੋਣ ਤੋਂ ਬਾਅਦ ਜਦੋਂ ਮੈਂ ਨਕਸ਼ਾ ਪਾਸ ਉਪਰੰਤ ਜਦੋਂ ਬਿਲਡਿੰਗ ਦੀ ਉਸਾਰੀ ਸ਼ੁਰੂ ਕੀਤੀ ਤਾਂ ਮੇਰੇ ਕੋਲ ਇਹਨਾਂ ਦਾ ਦਲਾਲ ਜਤਿੰਦਰ ਕੁਮਾਰ ਫੇਰ ਆਇਆ।
ਹੂੰ ਹੂੰ
ਉਸਨੇ ਕਿਹਾ ਵੀ ਦੋ ਲੱਖ ਰੁਪਏ ਤੁਹਾਨੂੰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਹੋਰ ਦੇਣੇ ਪੈਣਗੇ, ਜਿਸ ਤੋਂ ਮੈਂ ਅਸਮਰੱਥਾ ਜ਼ਾਹਰ ਕੀਤੀ ਤੇ ਫਿਰ ਉਸਨੇ ਕਿਹਾ ਕਿ ਤੁਹਾਡਾ ਮੈਂ ਇਹ ਮਕਾਨ ਬਣਨ ਨਹੀਂ ਦਿੰਦਾ ਤੇ ਉਸਾਰੀ ਰੁਕਵਾ ਦੇਵਾਂਗਾ।
ਅੱਛਾ ਜੀ।
ਹੋਇਆ ਵੀ ਅਜਿਹਾ ਹੀ। ਉਸ ਤੋਂ ਤੁਰੰਤ ਬਾਅਦ ਹੀ ਅਗਲੇ ਦਿਨ ਅੰਕੁਸ਼ ਕੁਮਾਰ ਇੰਸਪੈਕਟਰ, ਵਿਕਰਮ ਚੌਹਾਨ ਤੇ ਦੋ ਚਾਰ ਹੋਰ ਮੁਲਾਜ਼ਮ ਸੀਗੇ, ਉਹ ਆਏ ਤੇ ਉਹਨਾਂ ਨੇ ਮੇਰਾ ਸਮਾਨ ਚੱਕ ਕੇ ਲੈ ਗਏ।
ਇਹਨਾਂ ਦੀ ਮਿਲੀ ਭੁਗਤ ਲੱਗਦੀ ਹੈ ਵਿਕਰਮ ਚੌਹਾਨ ਜੀ ਦਾ? ਤੁਸੀਂ ਕਹਿ ਰਹੇ ਹੋ ਕਿ ਪਹਿਲੀ ਵਾਰ ਮੈਨੂੰ ਮਿਲੇ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅੱਗੇ ਜਤਿੰਦਰ ਨਾਲ ਮਿਲਾਇਆ।
ਬਿਲਕੁਲ, ਇਹਨਾਂ ਦੇ ਕਹਿਣ ਤੇ ਹੀ ਮੈਂ ਜਤਿੰਦਰ ਕੁਮਾਰ ਨੂੰ ਮਿਲਿਆ ਸੀਗਾ। ਐਕਚੁਅਲ ਜਿਹੜੇ ਪੈਸੇ ਇਹ ਰਿਸ਼ਵਤ ਦੇ ਜਤਿੰਦਰ ਕੁਮਾਰ ਬਬਲੂ ਹਾਸਲ ਕਰਦਾ ਹੈ, ਉਹ ਇਹਨਾਂ ਨੂੰ ਹੀ ਦਿੰਦਾ ਜਾ ਕੇ। ਇਹ ਉਹ
ਤੁਸੀਂ ਵਿਜੀਲੈਂਸ ਇੱਕ ਰਿਕਾਰਡਿੰਗ ਦਾ ਜ਼ਿਕਰ ਕੀਤਾ, ਰਿਕਾਰਡਿੰਗ ਦਿੱਤੀ ਹੈ ਕੋਈ?
ਹਾਂ, ਮੈਂ ਇਹ ਪੈਸੇ ਦੇਣ ਦੀ ਜਤਿੰਦਰ ਕੁਮਾਰ ਨੂੰ, ਜਿਹਦੇ ਵਿੱਚ ਜਤਿੰਦਰ ਕੁਮਾਰ ਪੰਜਾਹ ਹਜ਼ਾਰ ਰਿਸ਼ਵਤ ਲੈਣਾ ਮੰਨਦਾ ਹੈ, ਉਹਦੀ ਰਿਕਾਰਡਿੰਗ ਵਿਜੀਲੈਂਸ ਨੂੰ ਵੀ ਦਿੱਤੀ, ਮੈਂ ਆਪ ਜੀ ਨੂੰ ਵੀ ਦੇਊਂਗਾ ਹੁਣ।
ਹੂੰ ਹੂੰ
ਪਿਛੋਕੜ ਕੀ ਹੈ ਜਤਿੰਦਰ ਦਾ, ਤੁਹਾਨੂੰ ਜੇ ਪਤਾ ਹੋਵੇ?
ਜਤਿੰਦਰ ਪਿਛਲਾ ਲਾਟਰੀਆਂ ਦਾ ਕੰਮ ਕਰਦਾ ਸੀ, ਦੜੇ ਸੱਟੇ ਦਾ ਕੰਮ ਵੀ ਕੰਮ ਕਰਦਾ ਰਿਹਾ, ਮੈਨੂੰ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ, ਕਿਉਂਕਿ ਮੈਂ ਹੁਣ ਕਾਫੀ ਦੇਰ ਤੋਂ ਆਸਟ੍ਰੇਲੀਆ ਹੀ ਰਹਿਣਾ। ਮੈਂ ਇੱਥੇ ਬਾਨਵੇਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਜੀ, ਤੇ ਉਹ ਰੁਜ਼ਗਾਰ ਦੇ ਵਿੱਚ ਠੱਲ ਪਾਉਣ ਵਾਸਤੇ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਉਹ ਕਰਦੇ ਆ, ਕਿਉਂਕਿ ਮੈਂ ਪੰਜਾਬ ਦਾ ਵਸਨੀਕ ਹਾਂ ਜੀ, ਇਸੇ ਕਰਕੇ ਹੀ ਮੈਂ ਲੋ- ਸਰਕਾਰ ਮੈਨੂੰ ਕਹਿੰਦੀ ਹੈ ਵੀ ਬੰਦਿਆਂ ਨੂੰ ਰੁਜ਼ਗਾਰ ਦਿਓ।
ਹੂੰ ਜੀ।
ਮੈਂ ਉਹਦੇ ਇਵਜ਼ ਦੇ ਵਿੱਚ ਬਾਨਵੇਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ। ਹਾਲਾਂਕਿ ਮੈਂ ਹੋਰ ਕਿਸੇ ਸਟੇਟ ਦੇ ਵਿੱਚ ਵੀ ਕਰ ਸਕਦਾ ਸੀ।
ਹੂੰ
ਮੈਂ ਆਸਟ੍ਰੇਲੀਆ ਤੋਂ ਸਿਰਫ ਇਹਨਾਂ ਬਾਨਵੇਂ ਬੰਦਿਆਂ ਨੂੰ ਸੇਵ ਕਰਨ ਵਾਸਤੇ ਪਟਿਆਲੇ ਆਇਆ ਸੀਗਾ ਵੀ ਇਹਨਾਂ ਵਾਸਤੇ ਬਿਲਡਿੰਗ ਬਣਾਵਾਂ ਤੇ ਇਹਨਾਂ ਨੂੰ ਰੁਜ਼ਗਾਰ, ਆਪਣਾ ਘਰ ਬਣਾਵਾਂ ਤੇ ਇਹਨਾਂ ਨੂੰ ਰੁਜ਼ਗਾਰ ਮੁਹੱਈਆ ਕੰਟੀਨਿਊ ਰਹੇ।
ਤੁਹਾਡੀ ਜਿਹੜੀ ਬਿਲਡਿੰਗ ਹੈ, ਕਿਸੇ ਤਰੀਕੇ ਨਾਲ ਗਲਤ ਬਣੀ ਹੋਈ ਹੈ ਜਾਂ ਕੀ ਕਾਰਨ?
ਮੈਂ ਹੁਣ ਤੱਕ ਦਸ ਵਾਰ ਰਿਟਨ ਦੇ ਵਿੱਚ ਦਰਖਾਸਤਾਂ ਤੇ ਉਹਨਾਂ ਦੇ ਰਿਮਾਈਂਡਰ ਨਗਰ ਨਿਗਮ ਨੂੰ, ਮੁੱਖ ਮੰਤਰੀ ਦੇ ਨਾਂ, ਸਾਰਿਆਂ ਦੇ ਨਾਂ ਦੇ ਚੁੱਕਿਆ ਵੀ ਮੈਨੂੰ ਕਿਰਪਾ ਕਰਕੇ ਜਿਹੜੀ ਇਨਸਪੈਕਸ਼ਨ ਦੇ ਵਿੱਚ ਰਿਪੋਰਟ ਦੇ ਵਿੱਚ ਕੋਈ ਮੇਰੀ ਮਕ- ਉਸਾਰੀ ਕਰਨ ਦੇ ਵਿੱਚ ਤਰੁੱਟੀਆਂ ਨੇ, ਉਹਦੀ ਰਿਪੋਰਟ ਮੈਨੂੰ ਦਿੱਤੀ ਜਾਵੇ।
ਹੂੰ
ਤੇ ਉਸ ਤੋਂ ਬਾਅਦ ਮੈਨੂੰ ਨਾ ਦੇਣ ਦੇ ਬਾਵਜੂਦ ਮੇਰਾ ਮਕਾਨ ਵੀ ਢਾਹ ਗਏ।
ਤੁਹਾਡਾ ਨੋਟਿਸ ਕੀ ਲਿਖਿਆ ਹੋਇਆ? ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ?
ਨੋਟਿਸ ਤਾਂ ਮੈਨੂੰ ਦਿੱਤੇ ਨਹੀਂ ਸਰ ਅਜੇ ਤੱਕ।
ਜਿਹੜਾ ਜਿਹੜੇ ਨੋਟਿਸ ਆਇਆ ਹੋਇਆ।
ਹਾਂ, ਇਹ ਇਹਨਾਂ ਨੇ ਉਲਟਾ ਕੀ ਕੀਤਾ, ਮੈਨੂੰ ਕੰਪਲੇਂਟ ਕਰਨ ਤੋਂ ਬਾਅਦ ਦੀ ਗੱਲ ਹੈ ਸਰ ਇਹ।
ਹੂੰ
ਜਦੋਂ ਮੈਂ ਕੰਪਲੇਂਟ ਇਹਨਾਂ ਦੀ ਇਸ ਗੱਲ ਦੀ ਕਰਤੀ ਤਾਂ ਮੈਨੂੰ ਤੇ ਅਨਡਿਊ ਪ੍ਰੈਸ਼ਰ ਪ੍ਰੈਸ਼ਰ ਪਾਉਣ ਲੱਗੇ ਵੀ ਤੁਸੀਂ ਇਹ ਕੰਪਲੇਂਟ ਵਾਪਸ ਲਓ।
ਹੂੰ
ਜਦੋਂ ਮੈਂ ਨਾ ਨੁੱਕਰ ਕੀਤੀ ਤਾਂ ਇਹ ਇਹਨਾਂ ਨੇ ਇੱਕ ਮੇਰੇ ਬਾਰ ਦੇ ਅੱਗੇ ਮੈਨੂੰ ਜਲੀਲ ਕਰਨ ਵਾਸਤੇ ਇੱਕ ਨੋਟਿਸ ਲਾਤਾ, ਜਿਹਦੇ ਵਿੱਚ ਮੇਰੇ ਤੋਂ ਕਿਹਾ ਗਿਆ ਵੀ ਤੁਸੀਂ ਪ੍ਰਾਪਰਟੀ ਟੈਕਸ ਨਹੀਂ ਭਰਿਆ ਤੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਚੌਦਾਂ ਤੱਕ ਹੁਣ ਤੱਕ ਦਾ ਪ੍ਰਾਪਰਟੀ ਟੈਕਸ ਭਰੋ।
ਅੱਛਾ।
ਤੇ ਮੈਨੂੰ ਉਹਦੇ ਰਿਗਾਰਡਿੰਗ ਤਿੰਨ ਚਾਰ ਫੋਨ ਵੀ ਕੀਤੇ, ਤੇ ਹਾਲਾਂਕਿ ਇਸ ਦਾ ਮੈਂ ਦੋ ਹਜ਼ਾਰ ਪੱਚੀ ਤੱਕ ਇੱਕ ਸਾਲ ਦਾ ਐਡਵਾਂਸ ਟੈਕਸ ਭਰਿਆ ਹੋਇਆ, ਜਿਹਦੇ ਵਿੱਚ ਮੈਨੂੰ ਦਸ ਪਰਸੈਂਟ ਰਿਬੇਟ ਵੀ ਮਿਲੀ ਹੋਈ ਹੈ।
ਤੁਸੀਂ ਕਿਹੜੀ ਤਰੀਕ ਨੂੰ ਕਿਹੜੀ ਤਰੀਕ ਨੂੰ ਨੋਟਿਸ ਭਰਿਆ ਸੀ ਟੈਕਸ, ਕਿਹੜੀ ਤਰੀਕ ਨੂੰ?
ਟੈਕਸ ਮੈਂ ਭਰਿਆ ਤੀਹ ਪੰਜ ਨੂੰ ਤੇ ਨੋਟਿਸ ਆਇਆ ਦੋ ਛੇ ਨੂੰ ਲਾਇਆ, ਜਿਹੜਾ ਬਾਹਰ ਦੇ ਅੱਗੇ ਮੇਰੇ।
ਨੋਟਿਸ ਕਦੋਂ ਲੱਗਿਆ? ਕੁਝ ਦਿਨਾਂ ਬਾਅਦ ਲਾਇਆ।
ਹਾਂ, ਕੁਝ ਦਿਨਾਂ ਬਾਅਦ ਲਾਇਆ। ਤੇ ਉਸ ਤੋਂ ਬਾਅਦ ਰਿ- ਕਿਸੇ ਬੰਦੇ ਤੋਂ ਕੰਪਲੇਂਟਾਂ ਕਰਾ ਕੇ ਇੰਸਪੈਕਟਰ ਤੇ ਨਿਗਮ ਨਿਗਮ ਦੇ ਅਧਿਕਾਰੀ ਮੇਰੇ ਬਾਰ-ਬਾਰ ਮੇਰੇ ਘਰ ਦੇ ਵਿੱਚ ਐਂਟਰ ਕਰਦੇ ਰਹੇ ਨੇ, ਜਿਹਦੇ ਵਿੱਚ ਮੇਰੀ ਫੁਟੇਜ ਹੈ ਮੇਰੇ ਕੋਲ, ਵੀ ਮੈਨੂੰ ਪ੍ਰੈਸ਼ਰ ਪਾਉਣ ਵਾਸਤੇ ਵੀ ਤੁਸੀਂ ਪਾਣੀ ਦਾ ਬਿੱਲ ਜੀ ਦਿਓ ਜੀ, ਤੁਸੀਂ ਇਹਦਾ ਦਿਓ।
ਹੂੰ।
ਬਤੌਰ ਮੈਨੂੰ N R I ਦੇ ਨਾਤੇ ਇਹ ਹਰਾਸ ਕਰਨਾ ਚਾਹੁੰਦੇ ਨੇ, ਇੱਥੋਂ ਭਜਾਉਣਾ ਚਾਹੁੰਦੇ ਨੇ।
ਅੱਛਾ।
ਮੈਂ ਤਾਂ ਇੰਨਾ ਦੁਖੀ ਹੋ ਗਿਆ ਇਹਨਾਂ ਤੋਂ ਵੀ ਮੈਂ ਉਰੋਂ ਰਹਿਣਾ ਨਹੀਂ ਚਾਹੁੰਦਾ।
ਹੂੰ।
ਮੈਂ ਮੈਂ ਸੋਚਦਾ ਵੀ ਜੇ ਮੇਰੇ ਵਰਗੇ ਇਸ ਇਨਸਾਨ ਦੀ ਇਹ ਹਾਲਤ ਹੈ ਤਾਂ ਦੂਜਿਆਂ ਦੀ ਕੀ ਕਰਦੇ ਹੋਣਗੇ। ਹਰ ਚੀਜ਼ ਦਾ ਪੈਸੇ ਤੋਂ ਬਗੈਰ ਕੋਈ ਨਹੀਂ ਕਰਦੇ। ਹੁਣ ਤੱਕ ਮੈਂ ਪੰਜਾਹ ਵਾਰੀ ਇਹਨਾਂ ਤੋਂ ਮੰਗ ਚੁੱਕਿਆ ਵੀ ਮੈਨੂੰ ਤੁਸੀਂ ਰਿਪੋਰਟਾਂ ਦਿਓ ਜੋ ਮੈਂ ਗਲਤ ਕੀਤਾ ਹੋਇਆ, ਪਰ ਬਿਲਕੁਲ ਨਹੀਂ। ਇਸ ਮੈਂ ਹੁਣ ਤੱਕ ਮੇਰੇ ਤੋਂ ਦੋ ਲੱਖ ਰੁਪਇਆ ਤਾਂ ਜਿਹੜੇ ਆ ਦੂਸਰੇ ਹੈਗੇ ਨੇ ਉਹ ਲੈ ਚੁੱਕੇ ਹੋਣਗੇ।
ਕਿੰਨੇ ਕੁ ਬੰਦਿਆਂ ਨੂੰ ਤੁਸੀਂ ਪੈਸੇ ਦੇ ਚੁੱਕੇ ਹੋ?
ਤੇ ਇਹ ਕੋਈ ਆਂਦਾ ਪ੍ਰੈਸ ਰਿਪੋਰਟਰ ਕਹਿ ਕੇ, ਕੋਈ ਯੂਟਿਊਬਰ ਕਹਿ ਕੇ, ਕੋਈ ਸੋਸ਼ਲ ਵਰਕਰ ਕਹਿ ਕੇ ਮੇਰੇ ਖਿਲਾਫ ਵੀਡੀਓ ਬਣਾ ਕੇ ਭੂ ਮਾਫੀਆ ਵਰਗੇ ਸ਼ਬਦ ਵਰਤੇ ਗਏ, ਜਿਹਦੀ ਮੈਂ ਤੁਹਾਨੂੰ ਵੀਡੀਓ ਫੋਟੋ ਅੱਜ ਵੀ ਦੇ ਦੂੰਗਾ।
ਕਿਹੜੇ ਦੂਸਰੇ?
ਜਦ ਕਿ ਮੈਂ ਭੂ ਮਾਫੀਆ ਦੇ ਨੇੜੇ ਤੇੜੇ ਨਹੀਂ, ਮੇਰਾ ਆਪਣਾ ਮਕਾਨ ਖਰੀਦਿਆ ਹੋਇਆ, ਆਪਣਾ ਨਕਸ਼ਾ ਪਾਸ ਕਰਾਇਆ, ਕੋਈ ਨਜਾਇਜ਼ ਉਸਾਰੀ ਨਹੀਂ। ਜੇ ਨਜਾਇਜ਼ ਉਸਾਰੀ ਹੈ, ਮੇਰੀ ਇੰਸਪੈਕਸ਼ਨ ਰਿਪੋਰਟ ਦਿਖਾ ਦੇਣੇ।
ਹੂੰ। ਦੂਜਾ
ਕਿਹੜੇ ਕਿਹੜੇ ਬੰਦੇ ਤੁਹਾਡੇ ਤੋਂ ਪੈਸੇ ਲੈ ਕੇ, ਕਿਸੇ ਦਾ ਨਾਮ ਯਾਦ ਹੈ?
ਨਾਮ ਸਾਰੇ ਦੋ ਲੱਖ ਰੁਪਇਆ ਹੋਰ ਡਿਮਾਂਡ ਕਰਦਾ ਸੀ। ਤੇ ਹਜੇ ਜਿਹੜੇ ਮੇਰੇ ਕੇਅਰ ਟੇਕਰ ਹੈ ਉਹਦੇ ਤੋਂ ਮੇਰੇ ਅਸਲੀਆ ਜਾਣ ਸਮੇਂ ਕਿੰਨੇ ਬੰਦੇ ਤੋਂ ਉਸ ਤੋਂ ਲੈ ਕੇ ਗਏ ਨੇ, ਜਿਹਦੀ ਮੈਂ
ਤੇ ਤੁਸੀਂ ਕਿਸੇ ਲੇਡੀ ਦਾ ਵੀ ਨਾਮ ਲੈ ਰਹੇ ਸੀ, ਉਹ ਕੌਣ ਨੇ?
ਉਹ ਕਮਲ ਵਿਦੇਸ਼ ਹੈ, ਉਹਦੇ ਨਾਂ ਤੇ ਦੋ ਲੱਖ ਰੁਪਇਆ ਮੇਰੇ ਕੋਲੇ ਰਿਕਾਰਡਿੰਗ ਹੈ, ਦੋ ਲੱਖ ਰੁਪਇਆ ਜਿਹਦੇ ਵਿੱਚ ਸਤਿੰਦਰ ਬਾਬਲੂ ਕਹਿੰਦਾ ਹੈ ਵੀ ਦੋ ਲੱਖ ਰੁਪਇਆ ਵਿਦੇਸ਼ਾਂ ਮੰਗਦੀ ਹੈ।
ਹੂੰ। ਅੱਛਾ, ਦਿੱਤਾ ਤਾਂ ਨਹੀਂ ਤੁਸੀਂ?
ਹੂੰ।
ਨਹੀਂ, ਉਹ ਦਿੱਤਾ ਨਹੀਂ, ਮੈਂ ਉਹ ਦੇਣ ਤੋਂ ਅਸਮਰਥ ਸੀ। ਮੈਂ ਮੈਂ
ਹੂੰ।
ਇਹ ਜਿਹੜੀ F I R F I R ਦਰਜ ਕਰਾਈ, ਉਸ ਦੇ ਵਿੱਚ ਤੁਸੀਂ ਇਹ ਸਾਰਾ ਵੇਰਵਾ ਦਿੱਤਾ ਜੀ ਇਹਨਾਂ ਸਾਰਿਆਂ ਦਾ?
ਕਿੰਨੇ ਬੰਦੇ, ਹਾਂਜੀ, ਮੈਂ ਸਾਰਾ ਵੇਰਵਾ ਦੇਣ ਦੇ ਬਾਵਜੂਦ ਮੈਂ ਸੈਟੀਸਫਾਈ ਨਹੀਂ ਹਾਂ ਉਹ ਤੋਂ, ਕਿਉਂਕਿ ਇੱਕ ਬੰਦੇ ਦੇ ਖਿਲਾਫ ਗੋਗਲ ਤੋਂ ਮਿੱਟੀ ਪੂੰਝਣ ਵਾਲੀ ਗੱਲ ਕੀਤੀ ਹੈ ਉਹਨਾਂ ਨੇ, ਜਦ ਕਿ ਇਹਦੇ ਪਿੱਛੇ ਇੱਕ ਵੱਡਾ ਗਰੋਹ ਹੈ ਜਿਹੜਾ ਆਮ ਲੋਕਾਂ ਨੂੰ ਜਦੋਂ ਕਿਸੇ ਦੀ ਵੀ ਉਸਾਰੀ ਹੁੰਦੀ ਹੈ ਉਦੋਂ ਉਹਦੀ ਵੀਡੀਓ ਬਣਾ ਕੇ ਉਹਨੂੰ ਬਲੈਕਮੇਲ ਕਰਦਾ ਹੈ, ਬੈਲ ਕਰਨ ਦੇ ਖਾਤਰ ਉਹ ਤੋਂ ਪੈਸੇ ਲੈਂਦਾ ਹੈ।
ਹੂੰ। ਹੂੰ। ਅੱਛਾ।
ਉਹਨਾਂ ਨੂੰ ਕਿਸੇ ਨੂੰ ਬੁਲਾਇਆ ਤੱਕ ਨਹੀਂ ਗਿਆ ਵਿਜੀਲੈਂਸ ਵੱਲੋਂ।
ਹੂੰ। ਕਿਆ ਕਰੋ।
ਹਾਂ, ਮੈਂ ਉਹੀ ਗੱਲ ਕਹਿੰਦਾ, ਮੈਂ ਇੱਕ ਗੱਲ ਕਹਿ ਰਿਹਾ ਵੀ ਮੈਂ ਦੋ ਨਕਸ਼ੇ ਵੀ ਇੱਕ ਸੇਮ ਡੇ ਅਪਲਾਈ ਕੀਤੇ, ਇੱਕ ਨਕਸ਼ਾ ਤਾਂ ਹਫਤੇ ਬਾਅਦ ਪੇਸ਼ ਹੋ ਗਿਆ, ਪਾਸ ਹੋ ਗਿਆ, ਤੇ ਦੂਸਰਾ ਅੱਜ ਤੱਕ ਨਹੀਂ ਹੋਇਆ।
ਹੂੰ। ਹੂੰ।
ਮੈਂ ਵਿਜੀਲੈਂਸ ਨੂੰ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਮੈਨੂੰ ਘੱਟੋ ਘੱਟ ਇਹ ਤਾਂ ਪਤਾ ਕਰ ਦਿਓ ਮੇਰੇ ਉਹ ਕਿਉਂ ਨਹੀਂ ਪਾਸ ਹੋ ਰਿਹਾ।
ਹੂੰ।
ਜੇ ਉਹਦੇ ਪੰਜਾਹ ਹਜ਼ਾਰ ਰੁਪਇਆ ਹੋਰ ਮੰਗਦਾ ਸੀ ਦੇ ਦਿੰਦਾ, ਉਹ ਵੀ ਪਾਸ ਹੋ ਜਾਣਾ ਸੀ। ਫਿਰ ਫਿਰ ਮਿਲੀ ਭੁਗਤ ਕਿਉਂ ਨਹੀਂ ਹੈ ਉਹਨਾਂ ਦੀ? ਤੇ ਜਦ ਕਿ ਮੈਂ ਜਦੋਂ ਉਹਨਾਂ ਕੋਲੇ ਜਾਂਦਾ ਉਹ ਕਹਿੰਦੇ ਤੁਸੀਂ ਵਿਜੀਲੈਂਸ ਵਾਲੇ ਕੋਲੇ ਜਾਓ, ਉਹ ਪਾਸ ਕਰਾਉਣਗੇ।
ਅੱਛਾ।
ਹਾਂ, ਜਦੋਂ ਮੈਨੂੰ ਉੱਪਰ ਨਹੀਂ ਚੜ੍ਹਨ ਦਿੰਦਾ, ਮੈਨੂੰ ਦਫ਼ਤਰ ਦੇ ਵਿੱਚ ਅੰਦਰ ਇੰਟਰ ਨਹੀਂ ਕਰਨ ਦਿੰਦੇ।
ਹੂੰ। ਤੇ ਹੁਣ ਤੁਸੀਂ ਮੁੱਖ ਮੰਤਰੀ ਹੈ, ਆਮ ਆਦਮੀ ਪਾਰਟੀ ਹੈ, ਇਹ ਕਾਫੀ ਇਮਾਨਦਾਰ ਸਰਕਾਰ ਹੈ, ਕੋਈ ਉਮੀਦ ਹੈ?
ਹੁਣ ਹਾਂ, ਮੈਨੂੰ ਇਹਨਾਂ ਤੋਂ ਉਮੀਦ ਹੀ ਹੈ, ਪਰ ਅਫਸਰਾਂ ਤੋਂ ਮੈਨੂੰ ਬਿਲਕੁਲ ਉਮੀਦ ਨਹੀਂ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਲੁਪਤ ਨੇ।
ਹੂੰ। ਤੁਸੀਂ ਮੁੱਖ ਮੰਤਰੀ ਦੇ ਪੋਰਟਲ ਤੇ ਵੀ ਸ਼ਿਕਾਇਤ ਦਰਜ ਕਰਾਈ?
ਹਾਂ, ਮੈਂ ਐਂਟੀ ਕਰਪਸ਼ਨ ਤੇ ਹੀ ਦਰਜ ਕਰਾਈ ਸੀ, ਉਸ ਦੇ ਬਾਅਦ ਹੀ ਜੇ ਐਕਸ਼ਨ
ਕਿਹੜੇ ਕਿਹੜੇ ਅਫਸਰਾਂ ਦਾ ਕੁਛ ਨਾਮ ਯਾਦ ਹੈ, ਜਿਹੜੇ ਜਿਹੜੇ ਅਫਸਰ ਇਨਵੋਲਵ ਸੀ ਇਹਦੇ ਵਿੱਚ?
ਇਹਦੇ ਵਿਕਰਮ ਚੌਹਾਨ, ਅੰਕੁਸ਼ ਕੁਮਾਰ ਇੰਸਪੈਕਟਰ, ਨੀਰਜ ਭੱਟੀ ਤੇ ਇਹ ਇੱਕ ਕਰਨ ਕੋਈ, ਸ਼ਾਇਦ ਮੈਨੂੰ ਸਪੈਸੀਫਿਕ ਨਾਮ ਨਹੀਂ ਪਤਾ, ਮੈਂ ਸ਼ਕਲ ਦੇਖ ਕੇ ਦੱਸ ਸਕਦਾ।
ਹੂੰ। ਹੂੰ।
ਤੇ ਜਿਹੜੇ ਉੱਥੇ ਬੈਠਦੇ ਆ, ਜਿਨ੍ਹਾਂ ਦੀ ਬਦੌਲਤ ਇਹ ਹੋਇਆ।
ਜੀ, ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਫਿਰ ਮੈਂ, ਦੇਖੋ ਗੱਲ ਸੁਣੋ, ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਹੋਰ ਇੱਥੇ ਕਿਸੇ ਨੂੰ ਕਿਹਨੂੰ ਮਿਲੂਗਾ? ਤੋ ਲੋਕ ਤਾਂ ਕਹਿੰਦੇ ਵੀ ਤੁਸੀਂ N R I ਆ ਕੇ ਇੱਥੇ ਕੰਮ ਦਬਾਓ। ਮੈਂ ਕੰਮ ਦਬਾਇਆ ਤਾਂ ਮੈਂ ਆਹ ਹਰਜਾਨਾ ਭੁਗਤ ਰਿਹਾ। ਮੈਂ ਆਪਣੇ ਬੱਚਿਆਂ ਤੋਂ ਦੂਰ ਹੋ ਰਿਹਾ। ਮੈਨੂੰ ਆਏ ਨੂੰ ਦੋ ਮਹੀਨੇ ਹੋ ਗਏ, ਜਦ ਕਿ ਮੈਂ ਇਸੇ ਲਮਤ ਦੇ ਵਿੱਚ ਚੱਕਰ 'ਚ ਪਿਆ ਹੋਇਆ। ਮੈਂ ਬੱਚਿਆਂ ਤੋਂ ਬਹੁਤ ਦੂਰ ਆ, ਮੈਂ ਇਕੱਲਾਪਣ ਮਹਿਸੂਸ ਕਰਦਾ।
ਅਹ ਕੋਈ ਡਰ ਤਾਂ ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਪਰੇਸ਼ਾਨ ਮੈਨੂੰ ਇਹ ਵੀ ਹੈ, ਮੇਰਾ ਇਹ ਨੁਕਸਾਨ ਕਰਾ ਸਕਦੇ ਨੇ, ਮੇਰੇ ਜਾਨ ਮਾਲ ਤੋਂ ਵੀ ਨੁਕਸਾਨ ਕਰਾ ਸਕਦੇ ਨੇ, ਮੇਰੇ ਫਾਈਨੈਂਸ਼ੀਅਲੀ ਲਾਸ ਕਰ ਸਕਦੇ ਨੇ ਬੰਦੇ, ਕਿਉਂਕਿ ਮੈਂ ਇਕੱਲਾ।
ਕਿੱਦਾਂ? ਠੀਕ ਹੈ ਸਰ। ਇੱਕ ਮਾਮਲਾ ਆਇਆ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਣਾ ਕਿ ਕੁਝ ਜਿਹੜਾ ਵਿਅਕਤੀ ਹੈ, ਉਸਨੇ ਕੁਝ ਆਪਣੇ ਕਾਰਪੋਰੇਸ਼ਨ ਦੇ ਇੱਕ ਲੋਕਾਂ ਦਾ ਨਾਮ ਲੈ ਕੇ ਇੱਕ ਵਿਅਕਤੀ ਦੇ ਉੱਤੇ ਮਾਮਲਾ ਦਰਜ ਕਰਵਾਇਆ ਵਿਜੀਲੈਂਸ 'ਚ। ਇਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ ਹਾਂਜੀ ਇਹ ਵੀਡੀਓ ਜਿਹੜਾ ਸੁਨੀਲ ਕੁਮਾਰ ਬੰਸਲ ਵੱਲੋਂ ਅਪਲੋਡ ਕੀਤੀ ਗਈ ਹੈ, ਇਹ ਵੀਡੀਓ ਮੇਰੇ ਵੱਲੋਂ ਵੀ ਦੇਖੀ ਗਈ ਹੈ।
ਜੀ।
ਇਹਦੀ ਜਿਹੜੀ ਡਿਟੇਲ ਇਨਕੁਆਇਰੀ ਹੈ, ਉਹ ਤੋਂ ਮੈਂ ਕਰ ਰਹਾ ਹੂੰ। ਉਹ ਮੈਂ ਘੰਟੇ ਵਿੱਚ ਡਿਟੇਲ ਇਨਕੁਆਇਰੀ ਆਪਣੇ ਐਮ ਟੀ ਪੀ ਨੂੰ ਬੋਲਾ ਔਰ ਬੱਬਨਦੀਪ ਵਾਲੇ ਨੂੰ ਬੋਲਾ, ਇਹ ਕਰ ਰਹੇ।
ਜੀ।
ਲੇਕਿਨ ਇਹ ਇਹਦੇ ਇਹਦੇ ਜਿਹੜੇ ਬਰੀਫ ਫੈਕਟਸ ਹੈ, ਉਹਦੇ ਬਾਰੇ ਮੈਂ ਤੁਹਾਨੂੰ ਰੂਬਰੂ ਕਰਾ ਦੇਤਾ ਹੂੰ ਕਿ ਇਹਦੇ ਦੋ ਨਕਸ਼ੇ ਸੀਗੇ ਸੁਨੀਲ ਕੁਮਾਰ ਬੰਸਲ ਦੇ।
ਜੀ।
ਇੱਕ ਸੀਗਾ ਵੀ two zero six six five seven, ਇਹ ਅਰੁਣ ਬੰਸ ਇਹ ਅਰੁਣ ਬੰਸਲ ਦੇ ਨਾਮ ਸੀਗਾ, ਅਰੁਣ ਬੰਸਲ ਸਨ of Suresh Bansal.
ਜੀ।
ਇੱਕ ਇਹਨਾਂ ਦਾ ਨਕਸ਼ਾ ਸੀਗਾ six nine three two four, ਇਹ ਸੀਗਾ ਆਸ਼ਾ ਰਾਣੀ ਦੇ ਨਾਮ 'ਤੇ।
ਜੀ।
ਤੋ ਜਿਹੜਾ ਪਹਿਲੇ ਵਾਲਾ ਨਕਸ਼ਾ ਸੀਗਾ two zero six six five seven Arun Bansal ਦੇ ਨਾਮ 'ਤੇ, ਇਹ ਨਕਸ਼ਾ ਇਹ ਪਾਸ ਹੋ ਚੁੱਕਾ ਹੈ। ਇਹ ਰੈਸੀਡੈਂਸ਼ੀਅਲ ਨਕਸ਼ਾ ਸੀਗਾ। ਲੇਕਿਨ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ ਕਿ ਜਿਹੜਾ ਨਕਸ਼ਾ ਪਾਸ ਹੋਇਆ ਸੀਗਾ, ਉਹਦੇ ਵਿੱਚ ਬੇਸਮੈਂਟ ਦੀ ਜਿਹੜੀ ਉਸਾਰੀ ਸੀਗੀ, ਉਹ ਪੰਜ ਫੀਟ ਵੱਧ ਰੋਡ 'ਤੇ ਲਾ ਕੇ ਕੀਤੀ ਸੀਗੀ। ਇਹਨਾਂ ਨੂੰ ਨੋਟਿਸ ਦਿੱਤੇ ਸੀਗੇ, ਡਿਊ ਪ੍ਰੋਸੀਜਰ ਫੋਲੋ ਕੀਤਾ ਸੀਗਾ ਕਿ ਜਿਹੜੀ ਤੁਸੀਂ ਵਾਇਲੇਸ਼ਨ ਕਰੀ ਹੈ, ਇਹਨੂੰ ਰੋਕ ਲਓ। ਉਸ ਤੋਂ ਬਾਅਦ ਵੀ ਉਹ ਨਹੀਂ ਰੁਕੇ। ਫਾਈਨਲੀ ਉਹਦੇ ਅਸੀਂ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਇਹਦਾ ਡਿਮੋਲਿਸ਼ ਕੀਤਾ ਜਿਹੜਾ ਇਹ ਸੀਗਾ।
ਜੀ।
ਫਿਰ ਇੱਕ ਹੋਰ ਇਹਨਾਂ ਦਾ ਨਕਸ਼ਾ ਸੀਗਾ six nine three two four। ਜਿੱਦਾਂ ਮੈਂਨੇ ਵੀਡੀਓ ਮੇਂ ਦੇਖਾ, ਇਹਨਾਂ ਨੇ ਕਿਹਾ ਕਿ ਮੇਰੇ ਦੋ ਨਕਸ਼ੇ, ਉਹਦੇ ਵਿੱਚ ਇੱਕ ਪਾਸ ਕਰਤਾ, ਇੱਕ ਪਾਸ ਨਹੀਂ ਕੀਤਾ।
ਜੀ।
ਇਹਦੇ ਵਿੱਚ ਇਹ ਫੈਕਟ ਸੀਗੇ ਕਿ ਇਹਨਾਂ ਦੇ ਦੋਨੋਂ ਨਕਸ਼ੇ ਪਾਸ ਹੋ ਗਏ ਸੀਗੇ। ਜਿਹੜਾ ਦੂਜੇ ਨਕਸ਼ੇ ਦੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਪ੍ਰੋਬਲਮ ਕੀ ਸੀਗੀ ਕਿ ਇਹਨਾਂ ਦੇ ਇੱਕ ਪੜੋਸੀ ਹੈ, ਡਾਕਟਰ ਦਿਨੇਸ਼ ਕਰਕੇ ਸੀਗੇ, ਉਹਨਾਂ ਦੀ ਕੰਪਲੇਨ ਆਈ ਸੀਗੀ ਕਿ ਉਹਨਾਂ ਤੋਂ ਕੋਈ ਬੇਸਮੈਂਟ ਬਣਾਉਣ ਦਾ ਐਨ ਓ ਸੀ ਨਹੀਂ ਲਿਆ। ਫਿਰ ਉਹ ਕੋਰਟ ਚਲੇ ਗਏ, ਕੋਰਟ ਤੋਂ ਜਾ ਕੇ ਉਹਨਾਂ ਨੇ ਸਟੇ ਲਿਆ ਹੈ। ਸਟੇ ਲੈਣੇ ਕੇ ਬਾਅਦ ਫਿਰ इन्होंने ਰਿਵਾਈਜ਼ ਨਕਸ਼ਾ ਅਪਲਾਈ ਕੀਤਾ ਹੈ। ਇਹ ਜਿਹੜੀ ਗੱਲ ਕਰੇ, ਉਹ ਰਿਵਾਈਜ਼ ਨਕਸ਼ੇ ਦੀ ਹੈ। ਇੱਦਾਂ ਕੋਈ ਇਹਨਾਂ ਦਾ ਨਕਸ਼ਾ ਪੈਂਡਿੰਗ ਨਹੀਂ ਹੈ, ਉਹ ਪਾਸ ਕਰ ਚੁੱਕੇ ਸੀਗੇ।
ਜੀ।
ਫਿਰ ਇਹਨਾਂ ਦਾ ਰਿਵਾਈਜ਼ ਨਕਸ਼ਾ ਸਾਡੇ ਕੋਲ ਪਹੁੰਚਾ ਸੀਗਾ two zero six five six three। ਇਹਦੇ ਵਿੱਚ ਕੀ ਸੀਗਾ ਕਿ ਇਹ ਆਬਜੈਕਸ਼ਨ ਲੱਗਿਆ ਸੀਗਾ ਕਿ ਜਿਹੜਾ ਇਹਨਾਂ ਨੇ ਪੁਰਾਣਾ ਨਕਸ਼ਾ ਪਾਸ ਕਰਾਇਆ, ਉਹ ਅਪਲੋਡ ਕਰਨਾ ਸੀਗਾ, ਉਹ ਇਹਨਾਂ ਨੇ ਅਪਲੋਡ ਨਹੀਂ ਕੀਤਾ। ਉਹ ਮੈਂਨੇ ਰਿਕਾਰਡ ਮੇਂ ਚੈੱਕ ਕੀਤਾ, ਉਹ ਨਕਸ਼ਾ ਸਾਡੇ ਕੋਲ ਪੈਂਡਿੰਗ ਨਹੀਂ ਹੈ। ਉਹ ਹਜੇ ਵੀ ਆਰਕੀਟੈਕਟ ਜਿਹੜਾ ਇਹਨਾਂ ਦਾ, ਉਹਨਾਂ ਕੋਲ ਉਹਨਾਂ ਦੇ ਕੋਲ ਹੀ ਪੈਂਡਿੰਗ ਹੈ। ਸਾਡੇ ਕੋਲ ਇਹਦਾ ਦੂਜਾ ਨਕਸ਼ਾ ਕੋਈ ਪੈਂਡਿੰਗ ਨਹੀਂ ਹੈ।
ਜਿਹੜਾ ਪੰਜਾਹ ਹਜ਼ਾਰ ਰੁਪਏ ਦੀ ਗੱਲ ਉਹਨਾਂ ਨੇ ਕਹੀ ਹੈ ਕਿ ਰਿਸ਼ਵਤ ਦੇ ਲਈ ਮੈਨੂੰ ਕਿਹਾ ਗਿਆ ਕਿ ਫਲਾਣੇ ਬੰਦੇ ਨੂੰ ਮਿਲੋ ਜਾ ਕੇ, ਤੇ ਉਸਨੇ ਪੰਜਾਹ ਹਜ਼ਾਰ ਲਿੱਤਾ ਤੇ ਬਾਅਦ ਦੇ ਵਿੱਚ ਹੋਰ ਦੋ ਲੱਖ ਰੁਪਏ ਦੀ ਮੰਗ ਕੀਤੀ, ਇਹ ਕੀ ਮਾਮਲਾ ਪੂਰਾ?
ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਬੰਦਿਆਂ ਦਾ ਉਹ ਨਾਮ ਲੈ ਰਹੇ ਨਾ ਮੈਂ ਜਾਣਦਾ, ਉਹਨਾਂ ਬਿਲਡਿੰਗ ਬ੍ਰਾਂਚ ਰਿਪੋਰਟ ਮੰਗੀ ਹੈ। ਅਗਰ ਉਹ ਜਾਣਦੇ ਤਾਂ ਉਹ ਮੈਨੂੰ ਦੱਸ ਦੇਣਗੇ, ਲੇਕਿਨ ਜਿੱਦਾਂ ਉਹਨਾਂ ਨੂੰ ਮੈਨੂੰ ਜ਼ੁਬਾਨੀ ਤੌਰ 'ਤੇ ਦੱਸਿਆ ਕਿ ਉਹ ਵੀ ਪ੍ਰਾਈਵੇਟ ਬੰਦੇ ਆ, ਉਹਨਾਂ ਦਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਨਾ ਉਹ ਜਾਣਦੇ ਹੈ, ਨਾ ਮੈਂ ਉਹਦੇ ਬਾਰੇ ਕੁਝ ਕਮੈਂਟ ਕਰ ਸਕਦਾ।
ਜਿਹੜਾ ਨੋਟਿਸ ਲਾਇਆ ਗਿਆ, ਉਹ ਕਿਸ ਚੀਜ਼ ਦਾ ਨੋਟਿਸ ਹੈ ਜੀ? ਉਹਨਾਂ ਦੇ ਦਰਵਾਜ਼ੇ ਤੇ ਜੋ ਸੀਲ ਕੀਤਾ ਗਿਆ, ਉਹ ਕੀ ਕਹਿ ਕੇ ਸੀਲ ਕੀਤਾ ਗਿਆ?
ਉਹ ਜਿਹੜਾ ਉਹਨਾਂ ਦਾ ਨੋਟਿਸ ਸੀਗਾ ਆਪਣਾ ਟੂ ਸਿਕਸਟੀ ਨਾਈਨ ਵਨ ਦਾ ਨੋਟਿਸ ਸੀਗਾ ਔਰ ਟੂ ਸੈਵਨਟੀ ਵਨ ਦਾ ਨੋਟਿਸ ਸੀਗਾ ਕਿ ਜਿਹੜਾ ਮੈਪ ਉਹਨਾਂ ਦਾ ਅਪਰੂਵ ਹੋਇਆ ਹੈ, ਉਹਦੇ ਅਗੇਂਸਟ ਉਹਨਾਂ ਨੇ ਉਸਾਰੀ ਕੀਤੀ ਹੈ ਜੋ
ਇੱਕ ਨੋਟਿਸ ਹੋਰ ਲਗਾਇਆ ਗਿਆ ਕਿ ਪ੍ਰਾਪਰਟੀ ਟੈਕਸ ਤੁਸੀਂ ਭਰਿਆ ਨਹੀਂ, ਪਰ ਉਹ ਕਹਿੰਦੇ ਮੈਂ ਆਉਣ ਵਾਲੇ ਦੋ ਹਜ਼ਾਰ ਪੱਚੀ ਦਾ ਵੀ ਪ੍ਰਾਪਰਟੀ ਟੈਕਸ ਭਰਿਆ ਹੋਇਆ ਹੈ। ਜਿਹੜਾ ਨੋਟਿਸ ਲਗਾਇਆ ਗਿਆ, ਮੈਨੂੰ ਜਲੀਲ ਕਰਨ ਵਾਸਤੇ ਲਾਇਆ ਗਿਆ ਜਸਟ।
ਨਹੀਂ, ਇਹ ਪ੍ਰਾਪਰਟੀ ਟੈਕਸ ਦਾ ਵੀ ਉਹ ਮੈंने ਵੀਡੀਓ ਮੇਂ ਦੇਖਾ, ਉਹ ਮੈਨੂੰ ਇੱਕ ਵਾਰੀ ਵੈਰੀਫਾਈ ਕਰਨਾ, ਉਹ ਮੈंने ਕਿਹਾ ਹੈ, ਉਹਦੀ ਰਿਪੋਰਟ ਵੀ ਜਦੋਂ ਆਊਗੀ ਉਹਦੇ ਬਾਰੇ ਮੈਂ ਅਪਡੇਟ ਕਰ ਦੂੰਗਾ।
ਜਿਹੜੇ ਜਿਹੜੇ ਤੁਹਾਡੇ ਅ, ਅਧਿਕਾਰੀਆਂ ਦਾ ਨਾਮ ਲਿੱਤਾ ਹੈ ਜੀ ਉਹਨਾਂ ਨੇ ਕਰਪਸ਼ਨ ਨੂੰ ਲੈ ਕੇ, ਕੀ ਉਹਨਾਂ ਦੀ ਤੁਸੀਂ ਇਨਕੁਆਇਰੀ ਕਰੋਗੇ?
ਉਹਦੀ ਤਾਂ ਅਸੀਂ ਕਰ ਹੀ ਰਹੇ, ਮੈंने ਕਹਾ ਨਾ ਉਹਦੀ ਡਿਟੇਲ ਰਿਪੋਰਟ ਮੰਗ ਰਹੇ, ਉਹਦੀ ਡਿਟੇਲ ਜਦੋਂ ਡਿਟੇਲ ਰਿਪੋਰਟ ਆਏਗੀ ਉਹਦੇ ਬਾਰੇ ਫਿਰ ਮੈਂ ਕਮੈਂਟ ਕਰੂੰਗਾ ਤੁਹਾਨੂੰ।
ਤੁਹਾਡੇ ਤੱਕ ਕੋਈ ਵਿਜੀਲੈਂਸ ਸਰ ਪਹੁੰਚ ਪਹੁੰਚ ਕੀਤੀ? ਕਿਉਂਕਿ ਵਿਜੀਲੈਂਸ ਦੇ ਕੋਲ
ਵਿਜੀਲੈਂਸ ਦਾ ਵੀ ਇਹਨਾਂ ਨੇ ਮੈਨੂੰ ਦੱਸਿਆ ਹੈ ਕਿ ਇਸ ਜਿਹੜਾ ਸੁਨੀਲ ਕੁਮਾਰ ਬੰਸਲ ਹੈ, ਇਸਨੇ ਵਿਜੀਲੈਂਸ ਬਿਊਰੋ 'ਚ ਉਹਦੀ ਕੰਪਲੇਨ ਪਾਈ ਸੀਗੀ। ਇਹ ਜਿਤਨੇ ਵੀ ਬਿਲਡਿੰਗ ਇੰਸਪੈਕਟਰ ਹੈ ਆਪਣਾ ਏ ਟੀ ਪੀ ਔਰ ਐਮ ਟੀ ਪੀ, ਇਹਨਾਂ ਨੇ ਆਪ ਦਾ ਬਿਆਨ ਜਾ ਕੇ ਉਧਰ ਦਿੱਤਾ ਹੈ। ਉਹਦੇ ਅੱਗੇ ਜਿਹੜੀ ਫਰਦਰ ਕਾਰਵਾਈ ਕਰਨੀ ਹੈ ਉਹ ਵਿਜੀਲੈਂਸ ਬਿਊਰੋ ਨੇ ਕਰਨੀ ਹੈ। ਉਹ ਮੈਨੂੰ ਉਹਦੇ ਬਾਰੇ ਅਪਡੇਟ ਨਹੀਂ ਹੈ ਕਿ ਉਹਨਾਂ ਨੇ ਉਹਦਾ ਕੀ ਕੀਤਾ, ਫਾਈਲ ਕਰ ਦਿਆ, ਜੋ ਵੀ ਹੈ ਉਹਦੇ ਬਾਰੇ ਮੈਨੂੰ ਅਪਡੇਟ ਨਹੀਂ ਹੈ।
ਸਰ, ਇਹ ਜਿਹੜੀ ਮਾਈਨਿੰਗ ਵਾਲੀ ਪਾਲਿਸੀ ਹੁੰਦੀ ਹੈ, ਕੀ ਪਾਲਿਸੀ ਹੁੰਦੀ ਹੈ? ਕਿਵੇਂ ਜੇਕਰ ਕੋਈ ਮਾਈਨਿੰਗ ਕਰਨਾ ਚਾਹੇ, ਬੇਸਮੈਂਟ 'ਚ ਬਣਾਉਣਾ ਚਾਹਵੇ, ਉਹਦੇ ਲਈ ਕੀ ਨੋਰਮਸ ਹੁੰਦੇ ਨੇ?
ਬੇਸਮੈਂਟ ਬਣਾਉਣ
बेसमेंट में ਜਿਹੜੇ ਬਿਲਡਿੰਗ ਬਾਇਲਾਜ਼ में ਨॉर्म्स दिए हुए वो फॉलो करने पड़ते हैं। प्लस ਅਗਰ ਕੋਈ ਉਹਨਾਂ ਦੇ ਪੜੋਸੀ ਦੇ ਉਸਾਰੀ ਹੋ ਰੱਖੀ ਹੈ ਤਾਂ ਉਹਨਾਂ ਤੋਂ ਵੀ ਐਨ ਓ ਸੀ ਲੈਂਦੇ ਹੈ ਕਿ ਬਈ ਜੇਕਰ ਉਹਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੈ ਉਸ ਚੀਜ਼ ਮੇਂ। ਇਸ ਪਾਰਟਿਕੂਲਰ ਕੇਸ ਮੇਂ ਉਹਨਾਂ ਦਾ ਆਬਜੈਕਸ਼ਨ ਸੀਗਾ, ਜਿਹੜੇ ਡਾਕਟਰ ਜਿਨ੍ਹਾਂ ਦਾ ਨਾਮ ਮੈंने ਦੱਸਿਆ, ਉਹਨਾਂ ਦਾ ਆਬਜੈਕਸ਼ਨ ਸੀਗਾ ਔਰ ਉਹਨਾਂ ਨੇ ਕੰਪਲੇਂਟ ਵੀ ਕੀਤੀ ਹੈ ਕਿ ਵਿਦਆਊਟ ਮੇਰੇ ਤੋਂ ਐਨ ਓ ਸੀ ਲਏ ਇਹਨਾਂ ਨੇ ਉਸਾਰੀ ਕੀਤੀ ਹੈ, ਕਿਉਂਕਿ ਸਟਰਕਚਰਲ ਸੇਫਟੀ ਵੀ ਦੇਖਣੀ ਹੁੰਦੀ ਹੈ, ਜੇਕਰ ਬਗਲ ਮੇਂ ਕੋਈ ਬਿਲਡਿੰਗ ਬਣੀ ਹੈ, ਕੱਲ੍ਹ ਕੋ ਕੋਈ ਗਿਰ ਨਾ ਜਾਏ, तो इसका भी पूरा ध्यान रखना ਪੈਂਦਾ ਹੈ।
ਕਮਿਸ਼ਨਰ ਸਾਹਿਬ, ਸ਼ਹਿਰ 'ਚ ਹੋਰ ਵੀ ਬਹੁਤ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਲੋਕ ਆਏ ਦਿਨ ਅਹ, ਕਹਿੰਦੇ ਆ ਵੀ ਬਿਨਾਂ ਨਕਸ਼ਿਆਂ ਤੋਂ ਬਣ ਰਹੀਆਂ ਜਾਂ ਬਿਨਾਂ ਉਸ ਤੋਂ ਬਣ ਰਹੀਆਂ, ਉਹ ਪਹਿਲਾਂ ਸੀਲ ਹੋ ਜਾਂਦੀ ਹੈ, ਬਾਅਦ 'ਚ ਫਿਰ ਖੋਲ ਦਿੱਤੇ ਜਾਂਦੇ। ਇਹ ਕੋਈ ਕ੍ਰਾਈਟੇਰੀਆ ਬਣਾਇਆ ਹੈ ਵੀ ਇਹ ਪ੍ਰਾਪਰਟੀ ਕਿਵੇਂ ਖੁੱਲ੍ਹਦੀ ਹੈ ਜਾਂ ਕਿਵੇਂ ਸੀਲ ਕਰਦੀ ਹੈ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲੀ ਔਰ ਸਭ ਤੋਂ ਇੰਪੋਰਟੈਂਟ ਬਾਤ ਹੈ ਕਿ ਕੋਈ ਬਿਲਡਿੰਗ ਸੀਲ ਕਿਉਂ ਹੋਤੀ ਹੈ। ਉਹਦਾ ਕਾਰਨ ਹੈ ਕਿ ਉਸਨੇ ਕੋਈ ਵਾਇਲੇਸ਼ਨ ਕਰੀ ਹੈ। ਸੀਲ ਦੇਖੋ, अगर बिना नक्शे के बनी है तो मेरी पॉलिसी बड़ा क्लियर कट है कि ये बिल्डिंग डिमोलिश होएगी अगर बिना नक्शे के कोई भी उसारी हुई है। सील ਅਸੀਂ ਉਸ ਕੰਡੀਸ਼ਨ में करते हैं ਕਿ ਉਸਨੇ ਕੋਈ ਉਸਾਰੀ ਸੀਗੀ ਜੋ ਕਿ ਮੈਪ ਦੇ ਅਗੇਂਸਟ ਸੀਗੀ ਔਰ ਤਾਂ ਕਰਕੇ ਫਿਰ ਅਸੀਂ ਜਾ ਕੇ ਉਹਨੂੰ ਸੀਲ ਕਰ ਦਿੰਦੇ ਕਿ ਇਹ ਤੂੰ ਮੈਪ ਕੇ ਅਗੇਂਸਟ ਵਾਇਲੇਸ਼ਨ ਕੀਤੀ ਹੈ, ਇਹਨੂੰ ਠੀਕ ਕਰ ਲੈ, ਤਾਂ ਕਰਕੇ ਉਹ ਬਿਲਡਿੰਗ ਸੀਲ ਕਰਦੇ। ਪਰ ਸੇ ਸੀਲਿੰਗ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ। ਇਹ ਤਾਂ ਔਨ ਅ ਹਿਊਮੈਨੀਟੇਰੀਅਨ ਗਰਾਊਂਡ, ਚਲੋ ਮੰਨ ਲਓ ਤੁਸੀਂ ਇਹ ਬੰਦੇ ਆ ਕੇ ਸੀਲ ਕਰ देते, ਜਦੋਂ ਉਹ ਮੈਪ ਦੀ ਵਾਇਲੇਸ਼ਨ ਦੂਰ ਕਰ लेता तब उसकी ਡੀ ਸੀਲ ਕਰ देते ਬਿਲਡਿੰਗ।
ਕਾਰਪੋਰੇਸ਼ਨ ਦੇ ਬਹੁਤ ਸਾਰੇ ਜਿਹੜੇ ਇੰਸਪੈਕਟਰ ਹੈ ਜਾਂ ਹੋਰ ਲੋਕ ਨੇ, ਉਹਨਾਂ ਤੇ ਇਲਜ਼ਾਮ ਬਹੁਤ ਲੱਗਦੇ ਆ। ਕੋਈ ਜਾ ਕੇ ਚੈੱਕ ਵੀ ਹੁੰਦਾ ਗਰਾਊਂਡ ਦੇ ਉੱਤੇ ਕਿ ਕੀ ਇਹ ਸਹੀ ਹੈ ਜਾਂ ਗਲਤ ਹੈ? ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੀਆਂ ਤਸਵੀਰਾਂ ਪਾਈਆਂ ਜਾਂਦੀਆਂ ਨੇ।
ਦੇਖੋ, ਇਹਦੇ ਵਿੱਚ ਜਿਹੜਾ ਪਹਿਲੇ ਚੱਲਦਾ ਆ ਰਿਹਾ ਸੀਗਾ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਾਂਗਾ। ਹੁਣ ਮੈਂਨੇ ਇਹ ਸਿਸਟਮ ਕੀਤਾ ਹੈ, ਤੁਸੀਂ ਅਗਰ ਅਪਡੇਟ ਹੋ ਤਾਂ ਮੈਂਨੇ ਸਾਰੇ ਬਿਲਡਿੰਗ ਇੰਸਪੈਕਟਰ ਚੇਂਜ ਕਰ दिए। कोई भी बिल्डिंग इंस्पेक्टर पुराने हलके में नहीं है। ए टी पी मैंने बदल ए टी पी के भी सेक्टर चेंज कर दिए और मैंने ये डिसाइड करा है कि मे बी हर महीना या हर दो महीने में मैं सारे बिल्डिंग इंस्पेक्टर रोटेट करूँगा। तो जिस तरह का किसी का जिस तरह के लोगों के एलिगेशन लगते हैं कि ये पुराना बंदा उधर बैठा है, ਇਹਦੀ ਉਹਨਾਂ ਦੇ ਨਾਲ ਸਾਠ ਗਾਂਠ ਹੈ, तो वो एलिगेशन बिल्कुल ही ख़त्म हो जाएंगे ਜਦੋਂ रेगुलरली बिल्डिंग इंस्पेक्टर चेंज होते रहेंगे। तो
ਅਗਰ ਕੋਈ ਆਉਂਦਾ ਮਾਮਲਾ ਤਾਂ ਕੀ ਕਾਰਵਾਈ ਕਰੋਗੇ ਫਿਰ?
अगर कोई इस तरह का आता है जिसमें बिल्डिंग इंस्पेक्टर डायरेक्टली इन्वॉल्व है, तो मेरा सबसे पहले जितना भी ਉਹਨੂੰ ਸਸਪੈਂਡ करेंगे, ਉਹਦੇ ਵਿੱਚ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਪੂਰੀ ਕਰਾਂਗੇ।